ਵੇਖ ਲਓ ਮਿੱਤਰੋ, ਜੇ ਅਸੀਂ ਆ ਸਰਨ ਲੱਗ ਗਏ ਆ ਤੇ ਸਾਡੇ ਘਰ ਆ ਵੇਖ ਲਓ ਰਿਸ਼ਤੇਦਾਰ ਵੀ ਆਉਣ ਲੱਗ ਪਏ ਨੇ, ਠੀਕ ਹੈ ਕਿ ਨਹੀਂ? ਹੁਣ ਮਨ ਲਾਉਣ ਲੱਗੇ ਆ ਜਦੋਂ ਮੇਰੀ ਮਾਂ ਤੇ ਮੈਂ ਸਰਨ ਲੱਗ ਪਏ ਆ, ਠੀਕ ਆ। ਪਹਿਲਾਂ ਇਹਨਾਂ ਸਾਨੂੰ ਕਦੀ ਬੁਲਾਇਆ ਨਹੀਂ ਸੀ, ਅੱਜ ਤਾਈਂ। ਚਲੋ ਕੋਈ ਗੱਲ ਨਹੀਂ, ਲੰਘ ਚਲੋ ਅੰਦਰ, ਠੀਕ ਆ। ਪਰ ਤੁਹਾਡੇ ਸ਼ਾਬਾਸ਼ ਏ ਜੋ ਤੁਸੀਂ ਸਾਡੇ ਗਲ ਹਾਰ ਛਿੱਤਰਾਂ ਦਾ ਪਾਇਆ, ਠੀਕ ਆ। ਤੇ ਬਾਕੀ ਅੱਜ ਅਸੀਂ ਸਰਨ ਲੱਗ ਪਏ ਤੇ ਅੱਜ ਤੁਸੀਂ ਆ ਗਏ ਜੇ, ਠੀਕ ਏ। ਗੱਲ ਇਹ ਆ ਵੀ ਉਦੋਂ ਕੋਈ ਬੁਲਾਉਂਦਾ ਨਹੀਂ ਸੀ ਤੇ ਗਲੀਆਂ ਨਹੀਂ ਪੋਲੀਆਂ ਕਰਤੀਆਂ ਇਹਨਾਂ ਗੇੜੇ ਮਾਰ ਮਾਰ। ਅੱਜ ਸਾਡੇ ਘਰੇ ਵੇਖ ਲਓ ਇਹ ਆ ਗਏ ਨੇ, ਠੀਕ ਆ। ਕਿਉਂ ਆਏ ਆ? ਕਿਉਂਕਿ ਹੁਣ ਅਸੀਂ ਸਰਨ ਲੱਗ ਪਏ ਆ। ਸਿੱਧੀਆਂ ਗੱਲਾਂ ਆਪਣੀਆਂ ਤਾਂ ਨਹੀਂ ਹੋਣਾ ਨਾ ਹੋ। ਵੇਖ ਲਓ ਲੀੜੇ ਪੈਕ ਕਰਦੀ ਪਈ ਏ, ਹੁਣ ਸ਼ਰਮ ਮੰਨਦੀ ਏ ਵੀ ਤੂੰ ਮੇਰੀ ਵੀਡੀਓ ਪਾਤੀ, ਇਹਦੇ ਲੜਾਈ ਪੈ ਗਈ ਸਾਡੇ ਘਰ ਦੇ ਵਿੱਚ। ਜੋ ਚੰਗੇ ਟਾਈਮ ਤੇ ਨਹੀਂ ਆਏ ਤੇ ਅੱਜ ਹੁਣ ਐਵੇਂ ਹੀ ਸਾਡੇ ਘਰੇ ਆਣ ਆਣ ਕੇ ਤੇ ਵੇਖ ਲਓ ਹੈ ਹੁਣ ਧੱਕੇ ਨਾਲ ਹੀ ਏ ਗੱਲ ਆ। ਇਹ ਹੋਰ ਨਹੀਂ ਕੋਈ ਚੱਕਰ ਗਾ, ਪਿਆਰ ਦੀਆਂ ਗੱਲਾਂ ਇਹ, ਠੀਕ ਹੈ ਕਿ ਨਹੀਂ? ਹੁਣ ਤੁਸੀਂ ਉਦੋਂ ਪਹਿਲਾਂ ਚੰਗੇ ਟਾਈਮ ਤੇ ਆਉਂਦੇ ਨਾ ਤੇ ਆਪਾਂ ਨੂੰ ਕੋਈ ਦੁੱਖ ਨਹੀਂ ਸੀਗਾ। ਚਲੋ ਜਾਣਾ ਤਾਂ ਤੁਹਾਡੀ ਮਰਜ਼ੀ ਹੈ, ਜਾਓ ਫਿਰ, ਹੁਣ ਮੈਂ ਹੀ ਕਰਾਂ। ਕਹਿੰਦਾ ਪਤਾ ਚੱਕਰ ਕੀ ਆ, ਕਈ ਢਿੱਲੋਂ ਹੋਣਾ ਨੂੰ ਹੁਣ ਪਤਾ ਕੀ ਕਹਿਣ ਲੱਗ ਪਏ ਆ ਕਿ ਇਹ ਬਲੈਕ ਕਰਦਾ ਮੁੰਡਾ। ਮੇਰੇ ਉਹ ਸਾਨੂੰ ਮਾੜੇ ਚੰਗੇ ਕੰਮ ਕਰਨ ਦੀ ਕੋਈ ਲੋੜ ਨਹੀਂ, ਉਹ ਪਰਮਾਤਮਾ ਦੇਣ ਵਾਲਾ ਬੈਠਾ ਸਭ ਨੂੰ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਵਾਹ ਵੀਰੇ, ਬਹੁਤ ਆ ਧੰਨਵਾਦ ਤੇਰਾ। ਆ ਲੈ ਆ ਵੇਖੋ ਮਿੱਤਰੋ, ਆਪਣੇ ਬੇਰ ਲੱਗੇ ਨੇ ਹੈ। ਇਹ ਤਾਂ ਲੱਖ ਰੁਪਈਏ ਨੂੰ ਪੈਲੀ ਦੇਣ ਵਾਲੀ ਨਹੀਂ ਮਰਲਾ। ਵੇਖੋ ਕਿੱਡੇ ਕਿੱਡੇ ਮੋਟੇ ਨੇ ਮਦਾ ਹੈ। ਇਹੋ ਜਿਹੇ ਬੇਰ ਕਦੀ ਹੋ ਸਕਦੇ ਆ? ਆ ਇੱਧਰ ਦੇਖੋ, ਆ ਦੇਖੋ ਇੱਕ ਇੱਕ ਬੇਰ ਕਿੱਡਾ ਕਿੱਡਾ ਯਾਰ ਹੈ ਮਾਤਾ ਨਾ, ਕਿੱਡੇ ਕਿੱਡੇ ਹਨਾ। ਮੈਨੂੰ ਤਾਂ ਲੱਖ ਰੁਪਈਏ ਨੂੰ ਲੋਕ ਆਂਦੇ ਸੀ ਮਰਲਾ ਡੇਢ ਲੱਖ ਨੂੰ ਪੈਲੀ ਦੇ ਦੇ, ਅਸੀਂ ਤਾਂ ਤਾਂ ਨਹੀਂ ਦਿੱਤੀ। ਆ ਵੇਖੋ ਕਿੱਡੇ ਕਿੱਡੇ ਮੋਟੇ ਬੇਰ ਆ ਯਾਰ ਹੈ। ਆ ਦੇਖੋ ਇੱਧਰ ਵੇਖੋ, ਘੱਟੋ ਘੱਟ ਮੇਰੇ ਨਹੀਂ ਹਿਸਾਬ ਨਾਲ ਮਾਤਾ ਦੋ ਦੋ ਤਿੰਨ ਤਿੰਨ ਸੌ ਗ੍ਰਾਮ ਦਾ ਬੇਰ ਆ ਇੱਕ। ਇਹ ਬਈ ਇਹ ਪੈਲੀ ਬੜੀ ਤਾਕਤ ਵਾਲੀ ਹੈ ਨਾ ਮਾਤਾ।
ਹੋਰ ਬਹੁਤ ਪੈਲੀ ਤਾਕਤ ਵਾਲੀ ਆ।
ਸਹੀ ਗੱਲ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਕੋ ਭਰਾਵੋ ਵਾਰ-ਵਾਰ ਸਫਾਈ ਨਹੀਂ ਦਿੱਤੀ ਜਾਂਦੀ। ਮੈਂ ਕਿਹਾ ਸੀ ਵੀ ਮਾਤਾ ਬੇਰ ਤੋੜਦੀ ਪਈ ਤੇ ਲੋਕ ਵਿੱਚ ਲਿਖੀ ਜਾਂਦੇ ਨਹੀਂ ਬਾਈ ਇਹ ਤਾਂ ਨਿੱਬੂ ਸੀ ਏਡਾ ਮੋਟਾ। ਭਰਾ ਮੇਰੇ ਮਾਤਾ ਦਿਖਾਈ ਤੋੜ ਕੇ ਸਾਰਿਆਂ ਨੂੰ, ਆਹ ਦਿਖਾ, ਆਹ ਦਿਖਾ ਮਾਤਾ, ਕੋਈ ਚੱਕਰ ਨਹੀਂ। ਆਹ ਵੇਖੋ ਨਿੱਬੂ ਏ ਕਿ ਬੇਰ ਏ, ਇੰਨਾ ਹੀ ਨਹੀਂ ਪਤਾ ਲੱਗਣ ਡਿਆ ਯਾਰ ਤੁਹਾਨੂੰ। ਆਹ ਦੇਖੋ ਕੀ ਆਏ, ਵੇਖੋ ਆਹ ਤੁਹਾਨੂੰ ਮੈਂ ਕਿਹਾ ਏਡੇ ਏਡੇ ਮੋਟੇ ਬੇਰ ਹੀ ਲੱਗੇ ਨੇ ਭਰਾ ਮੇਰਿਓ। ਐਵੇਂ ਨਾ ਵਿੱਚ ਕਮੈਂਟਾਂ ਦੇ ਵਿੱਚ ਲਿਖੀ ਜਾਓ ਬਾਈ ਉਹ ਤਾਂ ਨਿੱਬੂ ਸੀ ਯਾਰ, ਤੁਹਾਨੂੰ ਇੰਨਾ ਹੀ ਨਹੀਂ ਪਤਾ, ਤੁਸੀਂ ਸ਼ਦਾਈ ਜੇ। ਉਹ ਭਰਾਵੋ ਆ ਤੁਹਾਨੂੰ ਇੰਨਾ ਹੀ ਨਹੀਂ ਦੀਂਦਾ ਪਿਆ ਨਿੱਬੂ ਏ ਕਿ ਬੇਰ ਏ। ਆ ਚੰਗੀ ਤਰ੍ਹਾਂ ਚੈੱਕ ਕਰੋ ਮੇਰਾ ਵੀਰ, ਠੀਕ ਆ। ਨਿੱਬੂ ਹੈ ਕਿ ਬੇਰ ਏ? ਇੱਥੇ ਨਿੱਬੂ ਕਿੱਥੇ ਆਇਆ? ਨਿਰੇ ਬੇਰ ਹੀ ਬੇਰ ਖੜੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਸਾਹਮਣੇ ਠੰਡੇ ਸਰਫ ਪਾ ਕੇ ਪੀਵਾਂਗੇ, ਠੀਕ ਏ। ਤੁਸੀਂ ਯਾਰ ਕੰਟੈਂਟ ਵੇਂਦੇ ਹੈ ਨਹੀਂਗੇ ਤੇ ਬਾਅਦ ਚ ਮੈਨੂੰ ਮਾੜਾ ਚੰਗਾ ਬੋਲ ਦਿੰਦੇ ਹੋ। ਆਹ ਦੇਖੋ ਤੁਹਾਡੇ ਸਾਹਮਣੇ ਗਲਾਸੀ ਭਰੀ ਗਈ, ਠੀਕ ਆ ਮੇਰਾ ਵੀਰ। ਤੇ ਆਹ ਦੇਖੋ ਤੁਹਾਡੇ ਸਾਹਮਣੇ ਫੋਟੋ, ਇਹ ਆਹ ਦੇਖੋ, ਠੀਕ ਆ। ਤੇ ਮੇਰਾ ਵੀਰ ਤੁਹਾਡੇ ਸਾਹਮਣੇ ਇਹ ਚੀਜ਼ਾਂ ਕੱਚੇ ਚੱਲਦੀਆਂ ਪਈਆਂ, ਤੁਸੀਂ ਤਾਂ ਬਾਅਦ ਚ ਐਵੇਂ ਕਹਿੰਦੇ ਰਹਿੰਦੇ ਜੇ ਮਾੜਾ ਚੰਗਾ।
ਹੋਈ ਨਹੀਂ ਸਾਰਿਆਂ ਸਾਹਮਣੇ ਸ਼ੂਟ ਯਾਰ, ਦੱਸੋ ਜੇ ਨਹੀਂ ਹੋਈ ਤਾਂ ਕੱਢ ਦੇ ਯਾਰ। ਸਤਿ ਸ੍ਰੀ ਅਕਾਲ ਜੀ ਸਾਰੇ। ਹੁਣ ਤੁਹਾਨੂੰ ਲੱਗਦਾ ਨਹੀਂ ਨਾ ਚੱਕ ਸਕਦਾ?
ਨਾ ਨਾ
ਆਹ ਵਿਖਾ ਦੇ, ਲੱਤਾਂ ਵਿਖਾ ਦੇ ਸਾਰਿਆਂ ਦੀਆਂ। ਆਹ ਵੇਖੋ, ਇਹ ਕਹਿੰਦੇ ਵੀ ਉਦੋਂ ਤੂੰ ਟਰੈਕਟਰ ਦਾ ਲੋਕਾਂ ਨੂੰ ਮੂਰਖ ਬਣਾਇਆ। ਆਹ ਵੇਖੋ, ਠੀਕ ਆ, ਜਿਹੜਾ ਚੱਕਿਆ ਗਿਆ ਤੇ ਮੈਂ ਕਹਿੰਦਾ ਨਹੀਂ। ਹੁਣ ਮਗਰ ਹੈ ਨਹੀਂ ਨਾ ਕੁਝ ਵੇਖ ਲੈਣ, ਹੈ ਨਹੀਂ ਨਾ।
ਨਾ ਨਾ
ਵੇਖੀ, ਆਹ ਵੇਖ, ਠੀਕ ਆ, ਆਹ ਵੇਖ ਲਓ।
ਚਾਕ ਦਾ ਚਾਕ ਚੱਕਦਾ ਬਾਈ।
ਆਪਾਂ ਜਿਹੜੀ ਗੱਲ ਕਹੀ ਹੈ ਨਾ, ਆਪਾਂ ਉਹ ਕਰਕੇ ਵਿਖਾ ਦਈਦੀ ਏ। ਗੱਲ ਪਤਾ ਕੀ ਹੈ, ਮੇਰਾ ਡੈਡੀ ਰਿਹਾ ਕਬੱਡੀ ਦੇ ਵਿੱਚ, ਠੀਕ ਆ।
ਨਾ ਠੀਕ।
ਬਾਕੀ ਧੰਨਵਾਦ ਭਰਾਓ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਮੁੰਡੇ ਕਹਿੰਦੇ ਆ ਇਹ ਬੇਵਕੂਫ ਬਣਾਉਂਦਾ, ਹੱਥ ਬਦਲ ਲੈਂਦਾ, ਗੋਲਗੱਪਾ ਖਾਂਦਾ ਹੀ ਨਹੀਂ, ਗੰਦੇ ਪਾਣੀ ਦਾ ਇਹਨੇ ਭਰ ਕੇ ਉਦੋਂ ਵੀ ਨਹੀਂ ਖਾਦਾ, ਹੱਥ ਬਦਲ ਲਿਆ। ਅੱਜ ਤਾਂ ਕੋਈ ਹੱਥ ਨਹੀਂ ਨਾ ਬਦਲਣਾ, ਅੱਜ ਤੁਹਾਡੇ ਸਾਹਮਣੇ ਭਰਨ ਲੱਗੇ ਆ। ਤੇ ਇਧਰ ਦੇਖਿਓ, ਤੁਹਾਡੇ ਸਾਹਮਣੇ ਭਰਨਾ ਤੇ ਤੁਹਾਡੇ ਸਾਹਮਣੇ ਖਾਵਾਂਗੇ। ਆਹ ਵੇਖ ਲਓ, ਗੰਦੇ ਖਾਲੇ 'ਚ ਹੀ ਆ ਗਏ ਅੱਜ, ਤੁਹਾਡੇ ਸਾਹਮਣੇ ਭਰੀਂਦੇ ਪਏ ਆ ਨਾ। ਆਹ ਵੇਖਿਓ, ਠੀਕ ਆ, ਤਾਂ ਆਪਾਂ ਤਿੰਨ ਭਰਨ ਲੱਗੇ ਆ, ਤੁਹਾਡੇ ਸਾਹਮਣੇ ਹੀ ਭਰਨੇ ਆ, ਠੀਕ ਆ ਮੇਰਾ ਭਰਾ। ਗੱਲ ਪਤਾ ਕੀ ਏ, ਆਪਾਂ ਗੰਦੇ ਖਾਲੇ ਦੇ ਵਿੱਚ ਆ ਗਏ ਹੀ ਤੁਹਾਡੇ ਸਾਹਮਣੇ ਖਾਣੇ ਆ। ਤੇ ਮੇਰਾ ਵੀਰ ਇੱਕ ਮਿੰਟ ਖੜੀ ਖੜੀ ਮਾਂ ਮੇਰੀ ਆਈ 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 ਉਰਾ ਉਰਾ, ਇੱਕ ਮਿੰਟ ਖੜੀ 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 ਖੜੀ, ਇੱਕ ਮਿੰਟ ਖੜ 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 ਖੜ। ਮੰਮੀ ਤੇਰਾ ਪੁੱਤ ਪਤਾ ਕਿਹੜੀਆਂ ਸ਼ਾਹੀ ਫੋੜ ਕਰਦਾ ਅੱਜ ਦੇ ਟਾਈਮ 'ਚ, ਮੈਨੂੰ ਲੱਗਦਾ ਨਹੀਂ ਕੋਈ ਕਰ ਸਕਦਾ। ਦਿਖਾਈ ਮੇਰਾ ਭਰਾ, ਸੋਲਾਂ ਸੌ ਮੰਗਦੇ ਸੀ ਮੰਮੀ, ਲੈਸ ਕਰਕੇ ਅੱਠ ਸੌ ਦਾ ਲੱਗਾ ਪੀਸ ਇੱਕ। ਇੱਕ ਮਿੰਟ ਖੜੋ ਮਾਂ ਮੇਰੀ, ਇਹ ਰੋਟੀ ਹੁਣ ਮੈਂ ਖਾਂਦਾ ਹੀ ਨਹੀਂਗਾ, ਬੜੀਆਂ ਮਹਿੰਗੀਆਂ ਪੁੱਤ ਤੇਰਾ ਚੀਜ਼ਾਂ ਫੋੜ ਕਰਦਾ। ਇਹ ਆਹ ਦੇਖ ਮਾਂ, ਇਹ ਘੱਟੋ ਘੱਟ ਪਤਾ ਕਿੰਨੇ ਦਾ? ਤਿੰਨ ਸੌ ਦਾ ਇੱਕ ਪੀਸ ਹੈ ਫੜੀ। ਤੇ ਮੈਂ ਕਿਹਾ ਮਾਤਾ ਵੇਖ ਲਾ ਹੁਣ ਤੇਰਾ ਪੁੱਤ ਕਿੰਨੇ ਜੋਗਾ ਮਹਾਰਾਜ ਨੇ ਕਰਤਾ। ਇਹ ਕਿੱਡੀਆਂ ਕਿੱਡੀਆਂ ਮਹਿੰਗੀਆਂ ਚੀਜ਼ਾਂ ਮੈਂ ਅਫੋਰਡ ਕਰਦਾ ਪਿਆ ਹੈ। ਆਮ ਬੰਦਾ ਮਾਤਾ ਨਹੀਂ, ਇਹ ਹਰੀ ਸਰੀ ਦੇ ਵੱਸ ਦਾ ਰੋਗ ਨਹੀਂ ਰਹਿ ਗਿਆ। ਇਹ ਮਾਤਾ ਕੱਲਾ ਬਿਸਕੁਟ ਜਾਂ ਪਤਾ ਕਿੰਨੇ ਸੀ? ਘੱਟੋ ਘੱਟ ਮੇਰਾ ਹਿਸਾਬ ਨਾਲ ਡੇਢ ਸੌ ਰੁਪਏ ਦਾ ਇੱਕ ਆ। ਆ ਵੇਖੋ ਵੇ ਕਰੀਮ ਕਿੰਨੀ ਭਰੀ। ਲੋਕ ਕਹਿੰਦੇ ਆ ਨਾ ਮਜ਼ਾਕ ਉਡਾਉਂਦੇ ਸੀ ਮੇਰਾ। Thank you, ਤੁਹਾਡਾ ਧੰਨਵਾਦ ਆ ਭਰਾ ਜਿਹੜੇ ਮਜ਼ਾਕ ਉਡਾਉਂਦੇ ਅੱਜ ਤੇ ਇੱਕ ਮਿੰਟ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਯਾਰ ਆਈਸਕ੍ਰੀਮ ਤਾਂ ਮਿਲੀ ਨੀ ਗੀ ਤੇ ਆਪਾਂ ਅੱਜ ਇਹਦੇ ਨਾਲ ਹੀ ਭਰ ਕੇ ਖਾ ਲੈਣੀ ਹੈ ਯਾਰ। ਗੱਲ ਕਾਹਦੀ ਆ, ਇਹ ਵੀ ਚੀਜ਼ਾਂ ਨਾ ਵਧੀਆ ਹੀ ਹੁੰਦੀਆਂ, ਗੱਲ ਕੋਈ ਨੀ ਗੀ ਐਵੇਂ। ਇਹ ਮੇਰੀ ਜ਼ਿੰਦਗੀ ਆ, ਮੈਂ ਕੁਛ ਕਰਾਂ ਨਾ ਕਰਾਂ, ਗੱਲ ਇਹ ਆ। ਬਹੁਤ ਘੈਂਟ ਆ ਯਾਰ, ਠੀਕ ਆ ਕਿ ਨਹੀਂ?